ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਹੈ। ਇੱਕ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ ਤੇ ਇੱਕ ਗੱਭਣ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਆ। ਤੇ ਅੱਜ ਦੋ ਹੀ ਆ ਫਿਰ?
ਦੋ ਭਾਜੀ ਮਈਆਂ ਵਰਗੀਆਂ ਗਾਵਾਂ ਲਿਆਂਦੀਆਂ ਜੀ।
ਅੱਛਾ, ਮੱਝਾਂ ਵਰਗੀਆਂ ਗਾਵਾਂ।
ਮੈਂ ਨਾ ਮਈਆਂ ਵਰਗੀਆਂ ਤੇ ਥਣ ਵੀ ਮਈਆਂ ਵਰਗੇ, ਆਪੇ ਵੀਰਾਂ ਨੇ ਵੇਖ ਲੈਣੀਆਂ।
ਠੀਕ ਆ।
ਹਾਂਜੀ ਜੀ,
ਤੇ ਸ਼ੁਰੂਆਤ ਫਿਰ ਅੱਜ ਸੂਈ ਤੋਂ ਕਰ ਲਈਏ।
ਸੂਈ ਤੋਂ ਕਰ ਲਓ, ਪਰਸੋਂ ਸੂਈ ਜੇ ਜੀ। ਗਿੱਲਾ ਨਾੜੂ ਭਾਜੀ,
ਨਾੜੂ ਜਿਹੜਾ ਨਾਲ ਤਾਜ਼ਾ ਹੀ ਆ ਜਿਹੜਾ,
ਵੱਛੀ ਵੇਖੋ।
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਇੱਕ ਵੀਰ ਜੀ ਵਿੱਚ ਛਾਂਗ ਜੀ ਲੱਗੀ ਆ।
ਉਹ ਚੋਂ ਭਾਜੀ ਇੱਕ ਅੱਧੀ ਧਾਰ ਹੁੰਦੀ ਆ, ਕੋਈ ਦਿੱਕਤ ਨਹੀਂ ਹੈਗੀ।
ਅੱਛਾ
ਆ ਮਾੜਾ ਜਿਹਾ ਵਿਖਾ ਹੀ ਲਈਏ ਚਵਾ ਦਾ।
ਅੱਛਾ, ਠੀਕ ਆ।
ਨਹੀਂ ਵਿਖਾ ਦਿੰਦੇ ਭਾਜੀ। ਰੱਸੀ ਲਿਆ ਹੀ ਜਾ ਇਧਰ ਰੱਖੋ ਭਾਜੀ।
ਜਵਾਬ ਜੀ।
ਰੱਸੀ ਭਾਵੇਂ ਪਾਓ ਭਾਵੇਂ ਨਾ ਪਾਓ, ਆਪਣੀ ਮਰਜ਼ੀ ਹੈ।
ਅੱਛਾ, ਠੀਕ ਆ।
ਹਾਂਜੀ,
ਵੈਸੇ ਤਾਂ ਰੱਸੀ ਚੰਗੀ ਹੁੰਦੀ ਉਹਦੀ।
ਪਰਲੇ ਪਾਸੇ ਇੱਕ ਛਾਂਗ ਜੀ ਲੱਗੀ ਆ, ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਬਾਕੀ ਥਣ ਕਾਫੀ ਪਿਆਰਾ ਵਾ ਜਿਹੜਾ ਇਹਦੇ ਕੋਲ। ਹਾਂਜੀ।
ਆਹ ਵਾਲਾ ਥਣ ਭਾਈ ਥੋੜਾ ਲੰਮਾ ਰੱਖਦੀ ਆ, ਪਰ ਭਾਜੀ ਉਤਰਾ ਹੀ ਆ।
ਅੱਛਾ,
ਇਧਰ ਕੋ ਥੋੜਾ ਲੰਮਾ ਰੱਖਦੀ ਨਾ, ਬਾਕੀ ਧਾਰਾਂ ਦਾ ਨਾ ਇੱਕ ਧਾਰ ਦਾ ਨਾ ਫਰਕ ਹੋਊ, ਕੋਈ ਇੱਕ ਟਾਈਮ ਬਾਲਟੀ ਨਾਲ ਤੋਲੇ ਤੇ ਦੂਜੇ ਟਾਈਮ ਲੀਟਰ ਨਾਲ ਚੋਲੇ।
ਠੀਕ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਪਾਣੀ ਲਿਆਂਦਾ, ਪਾਣੀ ਲਿਆ।
ਚਲੋ ਬੰਨੋ ਫਿਰ ਇਹਨੂੰ ਇੱਕ। ਠੀਕ ਹੈ, ਦਿਖਾ ਦੋ ਵੀਰ ਜੀ ਚਵਾ।
ਇਧਰ ਕੋ ਭਾਈ ਧਾਰ
ਪੂਰੀ ਮੋਟੀ ਧਾਰ ਆ ਜਿਹੜੀ।
ਆ ਵੇਖੋ ਭਾਜੀ, ਇਹ ਚੋਂ ਇੱਕ ਅੱਧੀ ਹੁੰਦੀ ਜੀ। ਇਹ ਆਹੋ ਬਸ ਇਹੋ ਹੀ ਆ, ਬਸ ਆ ਇਹ ਵੱਖਰਾ ਹੀ ਜਾਵੇ ਲੋ, ਇਹੋ ਜੀ ਆ ਬਸ ਇਹੋ ਹੀ ਆ।
ਬਸ ਆਹੀ ਦੋ ਧਾਰਾਂ ਜਿਹੜੀਆਂ।
ਉਹਨੂੰ ਭਾਜੀ ਦਿਹਾੜੀ ਨਾ ਚੋਇਆ ਤੇ ਉਹ ਸੁੱਕ ਜਾਣਾ।
ਠੀਕ ਆ। ਬਾਕੀ ਉਹ ਵੱਖਰਾ ਹੀ ਆ, ਨਾਲ ਨਹੀਂ ਆ।
ਬਹੁਤੀ ਮੋਟੀ ਧਾਰ ਇੱਧਰ ਕੋ, ਬਾਲਟੀ ਭਾਜੀ ਆਉਂਦੀ ਤਾਂ ਨੂੰ ਤੇ।
ਠੀਕ ਆ। ਚਲੋ ਖੋਲੋ ਫਿਰ ਤੋਰੀਏ।
ਲਓ ਜੀ, ਕੋਈ ਗੱਲ ਨਹੀਂ ਇਹੋ ਜਿਹੀ ਆ।
ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਰੱਸੀ ਤੋਂ ਬਿਨਾਂ ਹੀ, ਰੱਸੀ ਤੋਂ ਬਿਨਾਂ ਭਾਵੇਂ ਬਹਿ ਜਾਓ।
ਹਾਂਜੀ। ਅੱਛਾ, ਭਾਵੇਂ ਰੱਸੀ ਤੋਂ ਬਿਨਾਂ ਵੀ ਆ।
ਦੁੱਧ ਭਾਜੀ ਵਿਖਾਵੇ ਵਾਲਾ ਤਾਂ ਹੈਗਾ ਜੇ 12 ਲੀਟਰ ਹੀ, ਪਰ 10 ਲੀਟਰ ਬੌਲਾ ਹੀ ਆ ਜੇ, ਪਰਸੋਂ ਸੂਈ ਆ।
ਅੱਛਾ, ਠੀਕ ਆ।
ਹਾਂਜੀ, ਐ ਠੰਡਾ ਕਰਕੇ 10 ਲੀਟਰ।
ਠੀਕ ਆ।
ਚਵਾਈ ਬੜੀ ਆ, ਦੋਵਾਂ ਥਣਾਂ ਚੋਂ ਬਾਲਟੀ ਡੱਕ ਦਿੰਦੀ ਬੈਠ ਤੇ। ਅਰੇ ਓਏ ਬੱਚਾ ਨਾਲ ਖੋਲ ਮਾਰਿਆ, ਆਰਾਂ ਦੇ ਬੱਚਾ ਖੋਲ ਮਾਰਿਆ। ਬੱਚਾ
ਬੱਚੇ ਤੋਂ ਬਿਨਾਂ ਜਿਹੜਾ ਤੁਰਦੀ ਨਹੀਂ ਆ।
ਬਾਕੀ ਲਾਗੇ ਗੁਰਦੁਆਰਾ ਸਾਹਿਬ ਆ ਤੇ ਉੱਥੇ ਵਿਸਾਖੀ ਦਾ ਜਿਹੜਾ ਪਾਠ ਚੱਲਣ ਦਿਆ ਵਾ। ਚਲੋ ਲੈ ਜਾਓ। ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ।
ਕੋਈ ਪਰਵਾਹ ਹੀ ਨਹੀਂ ਭਾਜੀ, ਲੈ ਦੇ ਮਰ।
ਚਲੋ ਕੋਈ ਨਹੀਂ, ਰਹਿਣ ਦੋ ਵੀਰ ਜੀ ਹੁਣ।
ਲਓ ਜੀ, ਠੰਡੀ ਧੀਰੀ ਆ, ਮਾਰ ਦੋ ਮਾਰ। ਸਫਾਈ ਬੜੀ ਭਾਜੀ ਥੱਲੇ।
ਲੈ ਜਾਓ, ਲੈ ਜਾਓ। ਬਾਕੀ ਚਵਾ ਜਿਹੜਾ ਪੂਰਾ ਵਧੀਆ ਲੱਗਾ ਇਹਦਾ, ਤੇ ਬਾਕੀ ਦੁੱਧ ਮੱਝਾਂ ਵਰਗਾ ਹੁੰਦਾ ਇਹਨਾਂ ਗਾਵਾਂ ਦਾ, ਸੰਘਣਾ ਦੁੱਧ ਹੁੰਦਾ ਵਾ ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਧੋਣ ਵਾਲੀ ਭਾਜੀ, ਧੋਣ ਵਾਲੀ ਆ, ਵੇਖੋ।
ਠੀਕ ਆ।
ਇਧਰ ਦੇਖੋ, ਕੋਈ ਪਰਵਾਹ ਹੀ ਨਹੀਂ ਵੱਛੀ ਨੂੰ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਰਾ?
ਦੁੱਧ ਭਾਜੀ ਬਹੁਤਾ ਨਹੀਂ ਤੇ 16 17 ਕਿਲੋ ਦਾ ਨਹੀਂ ਮਰਦੀ ਲੜ ਚੰਗੀ ਸਾਂਭ ਤੇ।
ਅੱਛਾ।
ਮੰਨ ਲਓ ਪਰਸੋਂ ਸੂਈ ਇਹਦੇ 12 ਲੀਟਰ ਹੈਗਾ, ਪਰ ਆਪਾਂ ਤਾਂ ਮੈਂ ਨਾ ਭਾਜੀ ਵਧੀਆ ਵਧੀਆ ਵਧੀਆ।
ਤੇ ਮੌਕੇ ਤੇ 10 ਲੀਟਰ ਜਿਹੜਾ ਚਵਾਓਗੇ ਅਜੇ। ਤੇ ਇਹਦਾ ਮੁੱਲ?
ਮੁੱਲ ਭਾਜੀ ਤੁਹਾਨੂੰ ਪਤਾ ਵੀ ਏਡੀਆਂ ਏਡੇ ਗਾਵਾਂ ਦਾ ਤੇ 62 ਵੀ ਮੰਗੀ ਜਾਂਦੇ, 63 ਵੀ ਮੰਗੀ ਜਾਂਦੇ ਜੀ, ਪਰ ਆਪਾਂ ਜੋੜਾ ਹਿਸਾਬ ਨਾਲ ਇੰਨੇ ਦੇ ਦੇਣਾ ਅੱਜ ਤੇ।
ਹਾਂਜੀ। ਅੱਛਾ।
ਹਾਂ, ਮੁੱਲ ਭਾਜੀ ਇਹਦਾ ਕਰ ਲਈਏ 42,000, ਪੂਰੇ 40 ਦੇ ਦਈਏ, ਕਰ ਦਈਏ ਹੁਣ।
ਅੱਛਾ, ਪੂਰੇ 40 ਦੀ ਵਿੱਚੋਂ ਛੋਟ ਛਾਟ ਕਰ ਦਈਏ ਹੋਰ।
ਤੁਸੀਂ ਦੱਸ ਦਿਓ ਭਾਜੀ।
3000 ਛੱਡੀਏ।
37 ਦੀ, ਪੂਰੇ 35 ਦੀ ਵੈੜ ਦੇ ਦਾਂਗੇ, 35,000 ਦੇ ਦਾਂਗੇ।
ਹਾਂਜੀ। ਅੱਛਾ, ਪੂਰੇ 35,000 ਦੇ। ਚਲੋ ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜਾਊਗਾ।
ਕੋਈ ਗੱਲ ਨਹੀਂ ਭਾਜੀ, ਦੇ ਦਾਂਗੇ।
ਤੇ ਆਹ ਗੱਬਣ ਆ ਨਾ, ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਥਣ ਬੜਾ ਪਿਆਰਾ ਲੱਗਾ ਇਹਦੇ ਕੋਲ।
ਭਾਜੀ ਮਾਨਤਾਨ ਕਰ ਹੀ ਦਈਏ, 32 ਦੀ ਵੈੜ ਦੇ ਦਈਏ, 32,000 ਦੀ।
ਅੱਛਾ, 32,000 ਦੀ ਆਹ ਵਾਲੀ।
32,000 ਦੀ ਭਾਜੀ ਆਉਂਦੀ ਨਹੀਂ ਜੇ, ਵੇਖ ਲਓ।
ਠੀਕ ਆ।
ਹਾਂਜੀ।
ਠੀਕ ਹੈ, ਲਿਆਓ ਆ ਗੱਬਣ ਵੀ ਦਿਖਾ ਦਈਏ।
ਆਹ ਭਾਜੀ ਗੱਬਨ ਜੀ, ਇੱਧਰ ਰੱਖੋ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੂਜੇ ਸੂਏ ਸੂਣੀ ਜੀ, ਬਹੁਤ ਠੰਡੀ ਇਹ ਵੀ।
ਇਹ ਵੀ ਠੰਡੀ ਧੀਰੀ ਆ ਜਿਹੜੀ। ਬਾਕੀ ਕਈ ਵਾਰੀ ਅਚਾਨਕ ਪਸ਼ੂ ਇਸ ਤਰ੍ਹਾਂ ਡਰ ਵੀ ਜਾਂਦਾ।
ਇੱਧਰ ਰੱਖੋ,
ਬਾਕੀ ਆਹ ਦੇਖ ਸਕਦੇ, ਕੋਈ ਗੱਲ ਨਹੀਂ ਹੈ।
ਥਾਣ ਵੇਖੋ ਇਹਦੇ ਵੀ।
ਠੀਕ ਆ।
ਹਾਂਜੀ। ਦੁੱਧ ਭਾਜੀ ਪਹਿਲੇ ਸੂਏ ਕਹਿੰਦੇ ਵੀ 13 14 13 14 ਚਵਾਇਆ ਜੇ ਇਹਨੇ।
ਤੇ ਹਾਂਜੀ।
ਹਾਂਜੀ ਹਾਂਜੀ। ਤੇ ਐਰ ਕੀ ਭਾਜੀ ਇੰਨਾ ਚਵਾਈ ਜਾਵੇ ਤੇ ਬੜਾ ਹੈ।
ਠੀਕ ਆ।
ਸੂਆ ਦੂਜਾ ਜੇ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ।
ਆ ਗੋਂਗਲੂ ਵਰਗੀ ਭਾਜੀ ਵੇਖ ਲਓ,
ਬਾਕੀ ਇਹ ਆ ਕਿ ਸਾਂਭੀਆਂ ਸੁੰਭੀਆਂ ਦੋਵੇਂ ਚਲੋ ਠੀਕ ਆ।
ਗੁੰਦਿਆ ਬੜਾ ਸਰੀਰ ਕੀ ਰਿਹਾ।
ਹੈਗੀ ਇਹ ਵੀ ਜਿਹੜੀ ਗਰਮੀਆਂ 'ਚ ਹੀ ਚੋਣ ਵਾਲੀ ਆ।
ਇੱਧਰ ਲਿਆਓ। ਇਹਦਾ ਭਾਜੀ ਰੰਗ ਹੀ ਇਸ ਤਰ੍ਹਾਂ ਦਾ।
ਠੀਕ ਆ।
ਇੱਧਰ ਦੇਖੋ ਦੰਦ, ਚਿੱਟੇ ਦੰਦ ਆ ਭਾਜੀ, ਅੱਠੇ ਦੇ ਅੱਠੇ।
ਠੀਕ ਆ।
ਰੰਗ ਹੀ ਭਾਜੀ ਲੱਗਦਾ ਜਿਵੇਂ ਨਾ ਦੰਦ ਨਹੀਂ ਹੁੰਦੇ ਮੰਨ ਲਓ ਹਨਾ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚੱਲ ਮੈਂ ਪੂਰੀ ਰਾਜੀ ਭਾਜੀ ਇਹ ਵੀ।
ਲੈ ਜਾਓ।
ਠੰਡੇ
ਬਾਕੀ ਇਹ ਆ ਕਿ ਕੱਦ ਕਾਠ ਵੀ ਠੀਕ ਆ, ਉਸ ਤਰ੍ਹਾਂ ਜਿਹੜੀਆਂ ਵਾ ਠੀਕ ਆ ਗਾਵਾਂ ਜਿਹੜੀਆਂ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਰੰਗ ਭਾਜੀ ਇਹਦਾ ਬੂਰਾ ਆ ਗਿਆ। ਮੁੱਲ ਭਾਜੀ ਇਹ 37,000, 37,000, ਪੂਰੇ 35 ਦੇ ਦਈਏ,
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ? 35 ਦੀ ਵਿੱਚ ਛੋਟ ਛਾਟ ਕਰਨੀ ਆ?
ਬਰਾਬਰ ਹੀ ਦੇ ਦਈਏ ਫਿਰ, ਭਾਵੇਂ ਕੋਈ ਉਹ ਲੈ ਜੇ ਭਾਵੇਂ ਕੋਈ ਲੈ ਜੇ।
ਬਰਾਬਰ ਹੀ ਕੇ 32-32,000 ਦੀ।
ਪੂਰੇ 30,000 ਦੀ ਵੈੜ ਦੇ ਦਾਂਗੇ ਭਾਜੀ।
ਤੇ ਜੋੜਾ ਕਿੰਨੇ ਦਾ?
ਜੋੜਾ ਭਾਜੀ 62 ਬਣਦਾ, 60 ਦਾ ਦੇ ਦਈਏ।
ਅੱਛਾ, 60,000 ਦਾ।
ਛੱਡ ਦਈਏ ਦੋ।
ਅੱਛਾ।
58 ਦਾ।
58,000 ਦਾ ਜੋੜਾ ਦੇ ਦੋਗੇ, 29 29,000 ਦੀਆਂ ਗਾਵਾਂ ਦੇ।
29,000 ਦੀ ਭਾਜੀ ਗਾਵਾਂ ਆਉਂਦੀਆਂ ਨਹੀਂ ਜੀ, ਵੇਖ ਲਓ ਭਾਵੇਂ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਪਤਾ ਵੀਡੀਓ ਤੇ ਆਪਣੇ ਤੇ ਪੈਣ ਡੀਆਂ 60 ਬਾਹਰ, 60 ਦੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਭਾਜੀ ਵਿਕਣ ਵੀ ਡਿਆ ਮਾਲ।
ਠੀਕ ਹੈ।
ਮਾਲ ਦੀ ਖਿੱਚ ਵੀ ਹੈਗੀ ਆ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਭਾਜੀ, 1000 ਰੁਪਈਆ ਹੋਰ ਛੱਡ ਦਾਂਗੇ, ਕੋਈ ਗੱਲ ਨਹੀਂ, ਬਾਕੀ ਮਾਣ ਤਾਨ ਹੋਰ ਕਰ ਦਾਂਗੇ।
ਠੀਕ ਹੈ ਜੀ। ਬਾਕੀ ਵਿਸਾਖੀ ਵਸੂਖੀ ਆਈ ਆ ਹੁਣ।
ਕੋਈ ਗੱਲ ਨਹੀਂ ਭਾਈ, ਦੇ ਦਾਂਗੇ।
ਆਪਣੀ ਕੋਈ ਵੀਰ ਇਹ ਆ ਕਿ ਇੱਥੇ ਗੱਭਣ ਪਾਸ ਕਰਕੇ ਖੜੇ ਤੇ ਸੂਈ ਤੇ ਜਿਹੜੀ ਦੋ ਟਾਈਮ ਚਵਾਈ ਕਰਕੇ ਖੜੇ। ਜਿਹੜਾ ਕੋਈ ਵੀਰ ਆਪਣੀ ਤਸੱਲੀ ਕਰਕੇ ਵੀਡੀਓ ਲਿਜਾ ਸਕਦਾ, ਉਹੀ ਵੀਡੀਓ ਤੋਂ ਪਸ਼ੂ ਲਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।